ਹਲਕਾ ਖੇਮਕਰਨ ਦੇ ਪਿੰਡ Mahidipur ਦੇ ਵਿੱਚ ਟੁੱਟ ਗਿਆ ਬੰਨ, ਉੱਥੇ ਹੀ ਬੰਨ ਟੁੱਟ ਗਿਆ ਹੈ। Mahidipur ਵਾਲੇ ਸਾਥ ਦਿਓ, ਸਾਰੇ ਪਿੰਡਾਂ ਦੇ ਵੀਰ ਤੋੜੇ ਭੇਜੋ ਅਤੇ ਜਲਦੀ ਕਰਕੇ ਆਓ, ਕਿਸਾਨਾਂ ਦੀ ਪੁਕਾਰ ਸੁਣੋ। ਤੇ ਦੇਖੋ ਤੁਸੀਂ ਕੀ ਮਾਹੌਲ ਇੱਥੇ ਬਣ ਗਿਆ ਹੈ। ਟੁੱਟ ਚੁੱਕਾ ਹੈ ਜਿਹੜਾ, ਤਾਂ ਪਾਣੀ ਸਾਰਾ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜਾ ਉਹ ਆ ਰਿਹਾ ਹੈ ਇੱਧਰ।
Mahidipur ਤੋਂ ਪਿੰਡ ਤੇ ਸਰਪੰਚ ਸਾਹਿਬ ਜੀ ਜੀ ਬਹੁਤ ਮੰਦਭਾਗੀ ਘਟਨਾ ਜੀ ਆ, ਤਾਂ ਜਿਹੜਾ ਬੰਨ ਟੁੱਟ ਗਿਆ ਵਾ, ਬੜੀ ਤੁਸੀਂ ਰਾਖੀ ਬੜੀ ਕੀਤੀ ਸੀ।
ਤਾਂ।
ਵੇਖੋ ਜੀ, ਚਲੋ ਹੁਣ ਇਨਸਾਨ ਦਾ ਕੰਮ ਹੈ ਜਦੋਜਹਿਦ ਕਰਨਾ, ਸੰਘਰਸ਼ ਕਰਨਾ ਆਖਰੀ ਦਮ ਤੱਕ ਆ, ਤੇ ਕੀਤਾ ਸੰਘਰਸ਼। ਹੁਣ ਵੀ ਕੋਈ ਗੱਲ ਨਹੀਂ, ਸਾਨੂੰ ਐਡਾ ਆਪਣੇ ਆਪ ਤੇ ਵਿਸ਼ਵਾਸ ਹੈ, ਸੰਗਤ ਦੀ ਤਾਕਤ, ਗੁਰੂ ਦੀ ਤਾਕਤ ਤੇ ਵਿਸ਼ਵਾਸ ਆ ਕਿ ਬੰਨ ਅਸੀਂ ਬੰਨ ਲੈਣਾ, ਕੋਈ ਗੱਲ ਨਹੀਂ।
ਪ੍ਰਸ਼ਾਸਨਿਕ ਅਧਿਕਾਰੀ ਕੋਈ ਪਹੁੰਚਿਆ ਇੱਥੇ?
ਪ੍ਰਸ਼ਾਸਨ ਅਧਿਕਾਰੀ ਅਜੇ ਹੁਣੇ ਟੁੱਟਾ, ਸਾਰਿਆਂ ਨੂੰ ਸੂਚਿਤ ਕਰ ਦਿੱਤਾ, ਕੋਈ ਨਹੀਂ ਪਹੁੰਚਣਗੇ, ਕੋਈ ਗੱਲ ਨਹੀਂ। ਬਾਕੀ ਸੰਗਤ ਲੱਗੀ ਆ ਆਪਣੇ ਆਪ ਦੇ, ਸੰਗਤ ਸਭ ਤੋਂ ਵੱਡੀ ਸਰਕਾਰ ਹੈ ਜੀ।
ਹਰਪ੍ਰੀਤ ਪਟਵਾਰੀ ਨਾਲ ਗੱਲ ਹੋਈ, ਉਹ ਕਹਿੰਦੇ ਆ ਵੀ ਇੱਥੇ ਪਹੁੰਚੇ, ਬੰਨ ਤੇ ਤੋੜਿਆਂ ਦਾ ਬੰਦੋਬਸਤ ਕਰਦੇ ਪਏ।
ਆ ਕੋਈ ਨਹੀਂ, ਉਹਨਾਂ ਨੂੰ ਪਹਿਲਾਂ ਵੀ ਸੂਚਿਤ ਕੀਤਾ ਵੀ ਸਾਡਾ ਬੰਨ ਕਮਜ਼ੋਰ ਆ, ਪਰ ਪਹਿਲਾਂ ਉਹਨਾਂ ਇਸ ਗੱਲ ਤੇ ਧਿਆਨ ਨਹੀਂ ਦਿੱਤਾ। ਅਸੀਂ ਤੇਲ ਤੂਲ ਦੀ ਮੰਗ ਕਰਦੇ ਨੇ, ਪਰ ਸਾਡਾ ਇਹਦੇ ਬਹੁਤਾ ਇਹ, ਇਹ ਨਾਜ਼ੁਕ ਇਲਾਕੇ 'ਚ ਧਿਆਨ ਨਹੀਂ ਕੀਤਾ। ਸਾਨੂੰ ਇਸ ਗੱਲ ਦਾ ਦੁੱਖ ਹੈਗਾ। ਇਸ ਮਹਿਕਮੇ ਦੇ ਤਹਿਸੀਲਦਾਰ ਦੇ ਪਟਵਾਰੀ ਤੇ ਐਕਸ਼ਨ ਨਾਲ ਮੇਰੀ ਹੁਣ ਤੋਂ ਦੋ ਘੰਟੇ ਪਹਿਲਾਂ ਗੱਲ ਹੋਈ ਆ, ਮੈਂ ਖੁਦ ਫੋਨ ਤੇ ਗੱਲ ਕੀਤੀ ਆ ਇਹ ਸਾਰੇ ਮਹਿਕਮੇ ਦੇ ਨਾਲ ਆ, ਤੇ ਕਰਦੇ ਆ ਜੀ, ਕਰਾਉਂਦੇ ਆ ਜੀ, ਇਹ ਆ ਉਹ ਆ ਜੀ, ਇਹ ਗੱਲਾਂ ਬਾਤਾਂ ਨਾਲ ਟਾਲਦੇ ਟੋਲਦੇ ਰਹੇ ਨੇ, ਕੋਈ ਗੱਲ ਨਹੀਂ। ਹੁਣ ਅਸੀਂ ਆਪਦੀ ਜੋ ਆਪ ਅੱਗੇ ਵੀ ਅਸੀਂ ਆਪਦੀ ਜਦੋਜਹਿਦ ਕਰਕੇ ਇਹਦੇ ਅੱਠ ਦਿਨ ਇਹਦੀ ਸੁਰੱਖਿਆ ਕੀਤੀ ਆ, ਕੋਈ ਗੱਲ ਨਹੀਂ, ਅਸੀਂ ਮੰਨ ਲੈਣਾ ਮੰਨ, ਕੋਈ ਗੱਲ ਨਹੀਂ। ਸਾਨੂੰ ਗੁਰੂ ਤੇ ਔਰ ਗੁਰੂ ਦੀ ਸੰਗਤ ਤੇ ਵਿਸ਼ਵਾਸ ਹੈ ਕਿ ਜਿਹੜੀ ਇਹਦੇ ਕੋਲ ਤਾਕਤ ਹੈ ਉਹ ਕਿਸੇ ਕੋਲ ਵੀ ਤਾਕਤ ਨਹੀਂ।
ਹਾਂਜੀ, ਸਾਡੇ ਕੋਲ ਪਿੰਡ ਵਾਸੀ ਮੌਜੂਦ ਨੇ। ਹਾਂਜੀ, ਕੀ ਕਹਿਣਾ ਜੀ? ਬੰਨ ਤਾਂ ਬਹੁਤ ਬਹੁਤ ਮੰਦਭਾਗੀ ਘਟਨਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਬੜੀ ਜੱਦੋ ਜਹਿਦ ਪਰਸੋਂ ਦੀ ਹੋ ਰਹੀ ਹੈ ਬੰਨ ਦੀ, ਬੜੀ ਅਸੀਂ ਨਿਗਰਾਨੀ ਕੀਤੀ ਸੀ, ਪਰ ਪਾਣੀ ਇੰਨਾ ਜ਼ਿਆਦਾ ਜਿਹੜਾ ਆ ਗਿਆ ਹੈ ਤੇ ਇਹ ਜਿਹੜਾ ਇਲਾਕਾ ਹੈ ਮੀਏ ਵਾਲੇ ਦਾ ਪੈਂਦਾ Mahidipur ਤੋਂ ਲਹਿੰਦੇ ਵਾਲੇ ਪਾਸੇ ਦੇ ਉੱਤੇ, ਤੇ ਬੜਾ ਜ਼ਿਆਦਾ ਇਸ ਵਕਤ ਪਾਣੀ ਜਿਹੜਾ ਚਾਲੀ ਫੁੱਟ ਤੋਂ ਜ਼ਿਆਦਾ ਬੰਨ ਜਿਹੜਾ ਟੁੱਟ ਚੁੱਕਾ ਹੈ। ਰੁੱਖ ਜਿਹੜੇ ਆ ਜੇਸੀਬੀ ਦੇ ਨਾਲ ਸੁੱਟ ਰਹੇ ਆ। ਆ ਥੋੜਾ ਜਿਹਾ ਵੇਖੋ ਕਿੰਨੀ ਜੱਦੋ ਜਹਿਦ ਜਿਹੜੀ ਆ ਸਾਡੇ ਜਿਹੜੇ ਆ ਨੌਜਵਾਨ ਇਸ Mahidipur ਅਤੇ ਖੇਮਕਰਨ ਮੀਏ ਵਾਲੇ ਦੇ ਸਭ ਨੌਜਵਾਨ ਜਿਹੜੇ ਪਾਣੀ ਨੂੰ ਇੱਕ ਕਤਾਰ ਬਣਾ ਕੇ ਪਾਣੀ ਨੂੰ ਜਿਹੜਾ ਰੋਕ ਰਹੇ ਨੇ ਤੇ ਨਾਲ ਨਾਲ ਤੋੜੇ ਭਰ ਕੇ ਲਾ ਰਹੇ ਨੇ। ਸਾਨੂੰ ਪੂਰਾ ਵਿਸ਼ਵਾਸ ਹੈ ਇਹਨਾਂ ਨੌਜਵਾਨਾਂ ਦੇ ਉੱਤੇ ਵੀ ਇਹ ਬੰਨ ਬੰਨ ਲੈਣਗੇ, ਔਰ ਜਿਹੜਾ ਸਮਾਂ ਹੈ ਉਹ ਤਾਂ ਥੋੜਾ ਜਿਹਾ ਲੱਗੇਗਾ, ਪਰ ਪਾਣੀ ਬਹੁਤ ਜ਼ਿਆਦਾ ਟੁੱਟਾ ਹੋਇਆ ਹੈ, ਇਸ ਕਰਕੇ ਪਾਣੀ ਦਾ ਵਹਾਅ ਜ਼ਿਆਦਾ ਹੈ ਤੇ ਇਹ ਸਹਿਜੇ ਸਹਿਜੇ ਬੰਨਣਾ ਹੈ, ਪਰ ਇਹ ਆ ਵੀ ਸ਼ਾਮ ਤੱਕ ਅਸੀਂ ਕਾਬੂ ਕਰਾਂਗੇ। ਬਾਕੀ Mahidipur ਵਾਲਿਆਂ ਨੂੰ ਬੇਨਤੀ ਆ, ਮੀਆਂ ਵਾਲਿਆਂ ਨੂੰ, ਖੇਮਕਰਨ ਵਾਲਿਆਂ ਨੂੰ ਬੇਨਤੀ ਆ, ਜਿੰਨੀ ਛੇਤੀ ਹੋ ਸਕਦੀ ਆ ਤੋੜੇ ਕਹੀਆਂ ਨਾਲ ਕੁਹਾੜੀਆਂ ਲੈ ਕੇ ਆਓ, ਜਿਹੜੇ ਰੁੱਖਾਂ ਦੇ ਟਾਹਣੇ ਨੇ ਵੱਢ ਵੱਢ ਕੇ ਵਿੱਚ ਆਪਾਂ ਸੁੱਟਣੇ ਆ। ਬੇਨਤੀ ਨੂੰ ਪ੍ਰਵਾਨ ਕਰੋ। ਬੜੀ ਜੱਦੋ ਜਹਿਦ, ਬਹੁਤ ਜ਼ਿਆਦਾ ਮੁਸ਼ੱਕਤ ਘਾਲ, ਦਸ ਦਸ ਫੁੱਟ ਪਾਣੀ ਦੇ ਵਿੱਚ ਨੌਜਵਾਨ ਜਿਹੜੇ ਨੇ ਉਹ ਖਲੋ ਕੇ ਬੰਨ ਦੇ ਅੱਗੇ ਪਾਣੀ ਦੀ ਕਤਾਰ ਬਣਾ ਕੇ ਪਾਣੀ ਨੂੰ ਰੋਕਣ ਦੀ ਕੋਸ਼ਿਸ਼ ਕਰ ਰਹੇ ਨੇ, ਪਰ ਪਾਣੀ ਜਿਹੜਾ ਉਹਦਾ ਪੈਰੋਂ ਪੈਰ ਜਿਹੜਾ ਦਬਾਅ ਵੱਧਦਾ ਜਾ ਰਿਹਾ ਹੈ। ਪਰ ਅਸੀਂ ਇਹ ਆ ਵੀ ਤੋੜੇ ਭਰ ਭਰ ਕੇ ਜੇਸੀਬੀਆਂ ਸਾਡੇ ਕੋਲ ਦੋ ਪਹੁੰਚੀਆਂ ਨੇ, ਉਹਦੇ ਨਾਲ ਰੁੱਖ ਵੱਢ ਵੱਢ ਕੇ ਅਸੀਂ ਇਸ ਪਾਰ ਦੇ ਵਿੱਚ ਲਾ ਰਹੇ ਹਾਂ।
ਅਸੀਂ ਗੁਰੂ ਮਹਾਰਾਜ ਅੱਗੇ ਔਰ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ ਕਿ ਲੋਹੜੀ ਸਮੇਂ ਦੇ ਉੱਤੇ ਲੋਹੜੀ ਦੇ ਸਮੇਂ ਦੇ ਉੱਤੇ ਸਾਨੂੰ ਜਿਹੜੀ ਆ ਮਦਦ ਸਰਕਾਰ ਵੀ ਸਰਕਾਰ ਵੀ ਛੇਤੀ ਕਰੇ, ਜਿਸ ਤਰ੍ਹਾਂ ਦਾ ਵੀ ਪ੍ਰਬੰਧ ਹੋ ਸਕਦਾ ਸਾਡਾ ਬੰਨ ਬਣਾਵੇ, ਨਹੀਂ ਤੇ ਘੱਟੋ ਘੱਟ ਸਾਡਾ ਤਿੰਨ ਹਜ਼ਾਰ ਕਿੱਲਾ ਜਿਹੜਾ ਉਹ ਸਾਡੀ ਜ਼ਮੀਨ ਜਿਹੜੀ ਆ ਇਹ Mahidipur ਦੇ ਏਰੀਏ ਦੇ ਵਿੱਚ ਜਿਹੜੀ ਉਹ ਮਾਰੀ ਜਾਣ ਲੱਗੀ ਆ। ਬਿਲਕੁਲ ਫਸਲ ਜਿਹੜੀ ਤਬਾਹ ਹੋਣ ਦੇ ਕੰਢੇ ਦੇ ਉੱਤੇ ਪਹੁੰਚ ਚੁੱਕੀ ਆ। ਕੋਈ ਅਗਲੇ ਬੰਨੇ ਸਾਡੇ ਕੋਲ ਅੜਾ ਨਹੀਂ ਹੈਗਾ। ਅਸੀਂ ਬੜੀ ਜਦੋਜਹਿਦ ਕਰ ਰਹੇ ਹਾਂ। ਵੇਖੋ ਕਿਸ ਹਿਸਾਬ ਦੇ ਨਾਲ ਇਹ ਬੰਨ ਜਿਹੜਾ ਉਹ ਵੱਜ ਰਿਹਾ ਹੈ। ਕਿਸ ਤਰ੍ਹਾਂ ਨੌਜਵਾਨ ਇਹ ਬਿਨਾਂ ਪਾਣੀ ਤੋਂ ਵਿਚਾਰੇ ਜਿਹੜੇ ਨੇ ਤਿਹਾਏ ਹੋਏ ਜਿਹੜੇ ਨੇ ਉਹ ਵਿੱਚ ਜਦੋਜਹਿਦ ਕਰ ਰਹੇ ਨੇ। ਅਸੀਂ ਬੇਨਤੀ ਕਰਦੇ ਹਾਂ ਵੀ ਜਿੰਨਾ ਵੀ ਹੋ ਸਕਦਾ ਸਾਡੀ ਮਦਦ ਕੀਤੀ ਜਾਵੇ, ਪ੍ਰਸ਼ਾਸਨ ਮਦਦ ਜਿੰਨੀ ਹੁੰਦੀ ਕਰੇ, ਔਰ ਨਾਲ ਅਸੀਂ ਮਦਦ ਮੰਗ ਰਹੇ ਹਾਂ Mahidipur ਮੀਆਂ ਵਾਲਾ ਔਰ ਖੇਮਕਰਨ ਦੇ ਨੌਜਵਾਨਾਂ ਨੂੰ ਕਹਿੰਦੇ ਵੀ ਤੋੜੇ ਭਰ ਕੇ ਛੇਤੀ ਲੈ ਕੇ ਆਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹਨਾਂ ਦਾ ਕਹਿਣਾ ਕਿ ਤਿੰਨ ਹਜ਼ਾਰ ਕਿੱਲਾ ਜਿਹੜਾ ਵਾ ਉਹ ਨੁਕਸਾਨਿਆ ਜਾ ਸਕਦਾ ਜਲਦੀ ਤੋਂ ਜਲਦੀ ਜੇ ਬੰਨ ਨਾ ਬੰਨਿਆ ਗਿਆ। ਬੇਨਤੀ ਕਰਦੇ ਕਿ ਜਲਦੀ ਤੋਂ ਜਲਦੀ ਪ੍ਰਸ਼ਾਸਨ ਜੋ ਵੀ ਮਦਦ ਕਰਨੀ ਚਾਹੁੰਦਾ ਵਾ ਉਹ ਇੱਥੇ ਜਲਦੀ ਤੋਂ ਜਲਦੀ ਪਹੁੰਚੇ। ਪਿੰਡ ਮੀਆਂਵਾਲ ਤੇ Mahidipur ਦੀ ਸੰਗਤ ਜਿਹੜੀ ਆ ਉਹ ਲੱਗੀ ਹੋਈ ਆ ਬੰਨ ਨੂੰ ਬੰਨਣ ਦੇ ਵਿੱਚ। ਉਹਨਾਂ ਨੂੰ ਯਕੀਨ ਹੈ ਕਿ ਉਹ ਬੰਨ ਵੀ ਲੈਣਗੇ, ਲੇਕਿਨ ਬਾਅਦ ਵਿੱਚ ਪ੍ਰਸ਼ਾਸਨ ਦੇ ਆਉਣ ਦਾ ਕੋਈ ਫਾਇਦਾ ਨਹੀਂ ਹੈਗਾ। ਜੇ ਹੁਣ ਆ ਸਕਦੀ ਆ ਮੌਕੇ ਤੇ ਮਦਦ ਕੀਤੀ ਜਾਵੇ, ਨਹੀਂ ਤੇ ਬਾਅਦ ਵਿੱਚ ਕੋਈ ਨਹੀਂ ਜੇ ਫਾਇਦਾ।